ਬਾਨੀ ਸੰਧੂ ਬਹੁਤ ਜਲਦ 2 ਤਰੀਕ ਨੂੰ ਆਪਣੀ ਫਿਲਮ ਮੈਡਲ ਦੇ ਨਾਲ ਸਾਰਿਆਂ ਨੂੰ ਐਂਟਰਟੇਨ ਕਰਨ ਦੇ ਲਈ ਬਿਲਕੁਲ ਤਿਆਰ ਹੈ। ਲੇਕਿਨ ਬਾਨੀ ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਆਈ ਆਪਣੀ ਪੋਸਟ ਨੂੰ ਲੈ ਕੇ। ਬਾਨੀ ਸੰਧੂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕਰਕੇ ਲਿਖਿਆ, ਹੁਣ ਤੱਕ ਜਿਹੜੇ ਬੜਾ ਕੁਝ ਸੁਣਦੇ ਆਏ ਹੋਣ, ਤੁਸੀਂ ਆ, ਤੁਸੀਂ ਉਹ, ਚੱਲ ਐਂ ਕਰਨ ਦੇ ਨਾਲ ਸਾਰਾ ਕੁਝ ਠੀਕ ਹੋ ਜੂ, ਇਹ ਸੋਚ ਕੇ ਨੀਵੇਂ ਲੱਗਦੇ ਆਏ ਹੋਣ। ਕਦੇ-ਕਦੇ ਦਿਲ ਵੀ ਕੀਤਾ ਮੋੜ ਕੇ ਜਵਾਬ ਦਈਏ, ਚੀਕ ਕੇ ਅੰਬਰ ਪਾੜ ਦਈਏ, ਪਰ ਇੰਨੀ ਹਿੰਮਤ ਨਹੀਂ ਪਈ। ਤਾਈਓ ਉਹ ਤੁਹਾਨੂੰ ਹਮੇਸ਼ਾ ਹੋਰਾਂ ਨਾਲ ਪਿੱਛੇ ਹੀ ਖੜ੍ਹੇ ਦਿਸਣਗੇ, ਜਿਹੜੇ ਐ ਜੇ ਪੱਲੇ ਹੋਣਗੇ। ਸਾਨੂੰ ਮਾਪਿਆਂ ਵੱਲੋਂ ਐਜੂਕੇਸ਼ਨ ਬਹੁਤ ਮਿਲੀ, ਤੰਗੀਆਂ ਦੀ, ਚੜ੍ਹੇ ਕਰਜ਼ਿਆਂ ਦੀ, ਵੱਜੇ ਮਿਹਣਿਆਂ ਦੀ। ਹੋ ਸਕਦਾ ਹੈ ਹੋਰਾਂ ਵਾਂਗ ਐਕਸਟਰਾ ਆਰਡੀਨਰੀ ਨਾ ਬਣ ਸਕੇ, ਪਰ ਆਪਦੇ ਘਰਾਂ ਦੇ ਲਈ ਪੂਰੀ ਵਾਹ ਲਾਉਂਦੇ ਹਾਂ। ਸਾਨੂੰ ਸਾਡੇ ਹਾਲਾਤ ਐਡਵੈਂਚਰ ਹਰ ਪਲ ਦਿੰਦੇ ਹਨ, ਪਰ ਜਿਨ੍ਹਾਂ ਦੀਆਂ ਮਾਵਾਂ ਨੇ ਗੱਲਾਂ ਸੁਣ ਕੇ ਬਾਬਤ ਕੋੜਾ ਘੁੱਟ ਭਰ ਲਿਆ ਹੋਵੇ, ਜਿਹੜੇ ਆਏ ਤੇ ਪੱਲੇ ਹੋਣ। ਸਾਡੇ ਬਹੁਤ ਕੋਈ ਚਾਅ ਨਹੀਂ ਸੀ, ਸਾਨੂੰ ਜੋ ਮਿਲ ਰਿਹਾ ਸੋਚਿਆ ਤੱਕ ਨਹੀਂ ਸੀ। Middle Class ਦਾ Tag ਮਾਣ ਨਾਲ ਹਿੱਕ ਤੇ ਲਿਖ ਕੇ ਰੱਖੀਏ। ਉਹ ਬਹੁਤੀਆਂ ਅਕਤਾਂ ਵਾਲਿਆਂ ਤੋਂ ਕਲਮੇ ਚੰਗੇ, ਜਿਹੜੇ ਆਏ ਜੇ ਪੱਲੇ ਹੋਣ। ਲਹੂ ਦੇ ਰਿਸ਼ਤੇ ਕਦੀ ਮੁੱਕਿਆ ਨਹੀਂ ਕਰਦੇ, ਤਾਂਘਾਂ ਬਣੀਆਂ ਰਹਿੰਦੀਆਂ ਨੇ। ਜ਼ੁਬਾਨਾਂ ਦੀ ਖੱਟੀ ਖਾਧੀ ਹੈ, ਮਹਿੰਗੇ ਮਹਿੰਗੇ ਥਾਵਾਂ ਤੇ ਵੱਡੇ ਵੱਡੇ ਲੋਕਾਂ ਨਾਲ ਚਾਹ ਕੌਫੀਆਂ ਪੀਤੀਆਂ ਪੀ ਰਹੇ ਹਾਂ। ਅਨਪੜ੍ਹ ਮਾਵਾਂ ਦੇ ਸਧਾਰਨ ਪੁੱਤ ਬੁਲਾ ਬੁਲਾ ਕੇ ਹੱਲਾ ਕਰਵਾਉਣ ਤੇ, ਹਾਂ, ਉਹ ਇਮੋਸ਼ਨਲ ਤੇ ਅਨਪ੍ਰੈਡਿਕਟੇਬਲ ਹੁੰਦੇ ਨੇ, ਜਿਹੜੇ ਆਏ ਜੇ ਪਲੇ ਹੋਣ। ਉਹ ਆਪਣੀ ਤਾਰੀਫਾਂ ਲਿਖਦੇ ਆ, ਕੀ ਇਹ ਬਿੰਦ ਝੱਟ ਦੇ ਬੱਦਲ ਬੇਬੇ, ਝੜਿਆਂ ਨੂੰ ਕਦੇ ਢੱਕ ਨਹੀਂ ਸਕਦੇ। ਇਹ ਲਾਈਨਾਂ ਬਾਨੀ ਸੰਧੂ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਬਾਨੀ ਸੰਧੂ ਬਹੁਤ ਜਲਦ 2 ਤਰੀਕ ਨੂੰ ਆਪਣੀ ਫਿਲਮ ਮੈਡਲ ਦੇ ਨਾਲ ਸਾਰਿਆਂ ਨੂੰ ਐਂਟਰਟੇਨ ਕਰਨ ਦੇ ਲਈ ਬਿਲਕੁਲ ਤਿਆਰ ਹੈ। ਲੇਕਿਨ ਬਾਨੀ ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਆਈ ਆਪਣੀ ਪੋਸਟ ਨੂੰ ਲੈ ਕੇ। ਬਾਨੀ ਸੰਧੂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕਰਕੇ ਲਿਖਿਆ, ਹੁਣ ਤੱਕ ਜਿਹੜੇ ਬੜਾ ਕੁਝ ਸੁਣਦੇ ਆਏ ਹੋਣ, ਤੁਸੀਂ ਆ, ਤੁਸੀਂ ਉਹ, ਚੱਲ ਐਂ ਕਰਨ ਦੇ ਨਾਲ ਸਾਰਾ ਕੁਝ ਠੀਕ ਹੋ ਜੂ, ਇਹ ਸੋਚ ਕੇ ਨੀਵੇਂ ਲੱਗਦੇ ਆਏ ਹੋਣ। ਕਦੇ-ਕਦੇ ਦਿਲ ਵੀ ਕੀਤਾ ਮੋੜ ਕੇ ਜਵਾਬ ਦਈਏ, ਚੀਕ ਕੇ ਅੰਬਰ ਪਾੜ ਦਈਏ, ਪਰ ਇੰਨੀ ਹਿੰਮਤ ਨਹੀਂ ਪਈ। ਤਾਈਓ ਉਹ ਤੁਹਾਨੂੰ ਹਮੇਸ਼ਾ ਹੋਰਾਂ ਨਾਲ ਪਿੱਛੇ ਹੀ ਖੜ੍ਹੇ ਦਿਸਣਗੇ, ਜਿਹੜੇ ਐ ਜੇ ਪੱਲੇ ਹੋਣਗੇ। ਸਾਨੂੰ ਮਾਪਿਆਂ ਵੱਲੋਂ ਐਜੂਕੇਸ਼ਨ ਬਹੁਤ ਮਿਲੀ, ਤੰਗੀਆਂ ਦੀ, ਚੜ੍ਹੇ ਕਰਜ਼ਿਆਂ ਦੀ, ਵੱਜੇ ਮਿਹਣਿਆਂ ਦੀ। ਹੋ ਸਕਦਾ ਹੈ ਹੋਰਾਂ ਵਾਂਗ ਐਕਸਟਰਾ ਆਰਡੀਨਰੀ ਨਾ ਬਣ ਸਕੇ, ਪਰ ਆਪਦੇ ਘਰਾਂ ਦੇ ਲਈ ਪੂਰੀ ਵਾਹ ਲਾਉਂਦੇ ਹਾਂ। ਸਾਨੂੰ ਸਾਡੇ ਹਾਲਾਤ ਐਡਵੈਂਚਰ ਹਰ ਪਲ ਦਿੰਦੇ ਹਨ, ਪਰ ਜਿਨ੍ਹਾਂ ਦੀਆਂ ਮਾਵਾਂ ਨੇ ਗੱਲਾਂ ਸੁਣ ਕੇ ਬਾਬਤ ਕੋੜਾ ਘੁੱਟ ਭਰ ਲਿਆ ਹੋਵੇ, ਜਿਹੜੇ ਆਏ ਤੇ ਪੱਲੇ ਹੋਣ। ਸਾਡੇ ਬਹੁਤ ਕੋਈ ਚਾਅ ਨਹੀਂ ਸੀ, ਸਾਨੂੰ ਜੋ ਮਿਲ ਰਿਹਾ ਸੋਚਿਆ ਤੱਕ ਨਹੀਂ ਸੀ। Middle Class ਦਾ Tag ਮਾਣ ਨਾਲ ਹਿੱਕ ਤੇ ਲਿਖ ਕੇ ਰੱਖੀਏ। ਉਹ ਬਹੁਤੀਆਂ ਅਕਤਾਂ ਵਾਲਿਆਂ ਤੋਂ ਕਲਮੇ ਚੰਗੇ, ਜਿਹੜੇ ਆਏ ਜੇ ਪੱਲੇ ਹੋਣ। ਲਹੂ ਦੇ ਰਿਸ਼ਤੇ ਕਦੀ ਮੁੱਕਿਆ ਨਹੀਂ ਕਰਦੇ, ਤਾਂਘਾਂ ਬਣੀਆਂ ਰਹਿੰਦੀਆਂ ਨੇ। ਜ਼ੁਬਾਨਾਂ ਦੀ ਖੱਟੀ ਖਾਧੀ ਹੈ, ਮਹਿੰਗੇ ਮਹਿੰਗੇ ਥਾਵਾਂ ਤੇ ਵੱਡੇ ਵੱਡੇ ਲੋਕਾਂ ਨਾਲ ਚਾਹ ਕੌਫੀਆਂ ਪੀਤੀਆਂ ਪੀ ਰਹੇ ਹਾਂ। ਅਨਪੜ੍ਹ ਮਾਵਾਂ ਦੇ ਸਧਾਰਨ ਪੁੱਤ ਬੁਲਾ ਬੁਲਾ ਕੇ ਹੱਲਾ ਕਰਵਾਉਣ ਤੇ, ਹਾਂ, ਉਹ ਇਮੋਸ਼ਨਲ ਤੇ ਅਨਪ੍ਰੈਡਿਕਟੇਬਲ ਹੁੰਦੇ ਨੇ ਜਿਹੜੇ ਆਏ ਜੇ ਪਲੇ ਹੋਣ। ਉਹ ਆਪਣੀ ਤਾਰੀਫਾਂ ਲਿਖਦਿਆਂ ਕਿ ਇਹ ਬਿੰਦ ਝੱਟ ਦੇ ਬੱਦਲ ਬੇਬੇ ਝੜਿਆਂ ਨੂੰ ਕਦੇ ਢੱਕ ਨਹੀਂ ਸਕਦੇ। ਇਹ ਲਾਈਨਾਂ ਬਾਨੀ ਸੰਧੂ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।